ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੀ ਲਿਪੀ ਦੇ ਪੈਂਤੀ ਅੱਖਰ, ਜਿਨ੍ਹਾਂ ਦਾ ਉਚਾਰਨ ਇਸ ਪ੍ਰਕਾਰ ਕਰਨਾ ਹੈ। ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਙੰਙਾ, ਚੱਚਾ, ਛੱਛਾ, ਜੱਜਾ, ਝੱਜਾ, ඤੰඤਾ, ਟੱਟਾ, ਠੱਠਾ, ਡੱਡਾ, ਢੱਡਾ, ਣਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਵਾ, ੜਾੜਾ। ਗੁਰਮੁਖੀ ਲਿਪੀ ਦੇ ਪੈਂਤੀ ਅੱਖਰਾਂ ਵਿੱਚੋਂ ਉਹ ਅੱਖਰ ਜਿਹੜੇ ਵਿਦਿਆਰਥੀਆਂ ਕੋਲੋਂ ਉਚਾਰਨ ਵਿੱਚ ਕਠਿਨਤਾਈ ਹੁੰਦੀ ਹੈ, ਉਹਨਾਂ ਅੱਖਰਾਂ ਦਾ ਉਚਾਰਨ ਵਿਸ਼ੇਸ਼ ਕਰਕੇ ਇਸ ਪ੍ਰਕਾਰ ਦੱਸਿਆ ਜਾਂਦਾ ਹੈ। ਙੰਙਾ।
ਇਸ ਦਾ ਉਚਾਰਨ ਮੂੰਹ ਪੂਰਾ ਖੋਲ੍ਹ ਕੇ ਜ਼ੁਬਾਨ ਜਿੰਨੀ ਵੀ ਪਿਛਾਂਹ ਨੂੰ ਲਿਜਾ ਸਕਦੇ ਹਾਂ ਗਲ ਵਿੱਚ, ਤੇ ਜੋ ਗਲ ਵਿੱਚ ਥੋੜ੍ਹਾ ਜਿਹਾ ਮਾਸ ਲਟਕਦਾ ਹੁੰਦਾ ਜਿਸ ਨੂੰ ਕਾਂ ਕਿਹਾ ਜਾਂਦਾ ਹੈ, ਉੱਥੇ ਜ਼ੁਬਾਨ ਮਾੜੀ ਮਾੜੀ ਟੱਚ ਕਰੇਗੀ, ਮੂੰਹ ਖੁੱਲ੍ਹਾ ਰਹੇਗਾ, ਤਾਂ ਇਹ ਅੱਖਰ ਦਾ ਉਚਾਰਨ ਹੋਵੇਗਾ ঙ ঙ ঙ। ਇਸੇ ਤਰ੍ਹਾਂ ඤ, ਆਪਣੀ ਜ਼ੁਬਾਨ ਤਾਲੂ ਨਾਲ ਘੁੱਟ ਕੇ ਜ਼ੋਰ ਨਾਲ ਲਾਉਂਦਿਆਂ ਹੋਇਆਂ ਦੰਦਾਂ ਨੂੰ ਇੱਕੇ ਦਮ ਜ਼ੋਰ ਨਾਲ ਘੁੱਟ ਲੈਣਾ ਹੈ ਤੇ ਫਿਰ ਇੱਕੇ ਦਮ ਆਪਣੀ ਜ਼ੁਬਾਨ ਠਾਂਹ ਸੁੱਟ ਕੇ ਤੇ ਦੰਦਾਂ ਨੂੰ ਖੋਲ੍ਹ ਦੇਣਾ ਹੈ, ਮੂੰਹ ਨੂੰ ਖੋਲ੍ਹ ਦੇਣਾ ਹੈ, ਤਾਂ ਇਸ ਦਾ ਉਚਾਰਨ ਹੋਵੇਗਾ ඤ ඤ ඤ। ਹਾਂਜੀ। ਅਣਾਣਾ, ਇਸ ਦਾ ਉਚਾਰਨ ਵਿਦਿਆਰਥੀ ਕਈ ਦਫਾ ਨਾਣਾ, ਪਹਿਲੋਂ ਨੰਨੇ ਕੰਨਾ ਲਾ ਕੇ ਫਿਰ ਨਾਣੇ ਕੰਨਾ ਲਾਉਂਦੇ ਨਾਣਾ, ਇਹ ਉਚਾਰਨ ਗਲਤ ਹੋ ਜਾਂਦਾ ਹੈ। ਸ਼ੁੱਧ ਉਚਾਰਨ ਹੈ ਇਸ ਦਾ ਅਣਾਣਾ। ਆਪਣੇ ਮੂਹਰਲੇ ਦੰਦਾਂ ਦੇ ਅੰਦਰਲੇ ਪਾਸੇ ਜ਼ੁਬਾਨ ਲੱਗ ਕੇ ਦੋ ਵਾਰ ਇੱਕੇ ਵਾਰ ਇੱਕੇ ਦਮ ਠਾਂ ਡਿੱਗੇਗੀ, ਵਾਰੀ ਵਾਰੀ ਇੱਕੇ ਦਮ ਠਾਂ ਡਿੱਗੇਗੀ ਦੋ ਵਾਰੀ। ਅਣਾਣਾ ਅਣਾਣਾ ਅਣਾਣਾ, ਤੇ ਇਹਦਾ ਉਚਾਰਨ ਇਕੱਠਾ ਕਰੋ ਅਣਾਣਾ ਅਣਾਣਾ। ਫਿਰ ਅੜਾੜਾ, ਇਹਦਾ ਉਚਾਰਨ ਕਈ ਵਿਦਿਆਰਥੀ ਰਾੜਾ, ਰਾਰੇ ਕੰਨਾ ਲਾ ਕੇ ਫਿਰ ਮਗਰੋਂ ਅੜਾੜੇ ਕੰਨਾ ਲਾਉਂਦੇ ਰਾੜਾ, ਇਹ ਅਸ਼ੁੱਧ ਉਚਾਰਨ ਹੈ। ਇਸ ਅੱਖਰ ਦਾ ਸ਼ੁੱਧ ਉਚਾਰਨ ਅੜਾੜਾ, ਦੋ ਵਾਰੀ ਅੜਾੜਾ ਬੋਲਣਾ। ਇਹ ਵੀ ਜ਼ਬਾਨ ਮੂਹਰਲੇ ਦੰਦਾਂ ਦੇ ਅੰਦਰਲੇ ਪਾਸੇ, ਉੱਪਰਲੇ ਦੰਦਾਂ ਦੇ ਅੰਦਰਲੇ ਪਾਸੇ ਲੱਗ ਕੇ ਇੱਕੇ ਦਮ ਠਾਂ ਨੂੰ ਡਿੱਗਦੀ ਤਾਂ ਬੋਲਦੇ ਹਾਂ ਅੜਾ। ਫਿਰ ਇਸੇ ਤਰ੍ਹਾਂ ਅੜਾ ਦੋ ਵਾਰੀ ਬੋਲਣਾ ਅੜਾੜਾ ਅੜਾੜਾ। ਹਾਂਜੀ, ਇਕੱਠਾ ਬੋਲੋ ਅੜਾੜਾ ਅੜਾੜਾ।
ਹਾਂਜੀ, ਇਹ ਗੁਰਮੁਖੀ ਦੇ ਪੈਂਤੀ ਅੱਖਰਾਂ ਦਾ ਉਚਾਰਨ। ਤਾਂ ਨਾਲ ਹੀ ਫਾਰਸੀ ਭਾਸ਼ਾ ਦੇ ਪੈਰਾਂ ਵਿੱਚ ਬਿੰਦੀ ਵਾਲੇ ਅੱਖਰਾਂ ਦੇ ਉਚਾਰਨ ਇਸ ਪ੍ਰਕਾਰ ਕਰਨੇ ਹਨ। ਲਲਾ, ਸ਼ਸ਼ਾ, ਖਖਾ, ਗਗਾ, ਜ਼ਜ਼ਾ, ਫਫਾ। ਫਿਰ ਇੱਕ ਵਾਰੀ ਸਰਵਣ ਕਰ ਲੈਣਾ। ਲਲਾ, ਦੂਜਾ ਅੱਖਰ ਹੈ ਲੱਲਾ, ਇਹ ਹੈ ਲਲਾ। ਉੱਪਰ ਮੂਲ ਅੱਖਰ ਹੈ ਸੱਸਾ, ਬਿੰਦੀ ਲੱਗ ਕੇ ਸ਼ਸ਼ਾ। ਮੂਲ ਅੱਖਰ ਹੈ ਖੱਖਾ, ਬਿੰਦੀ ਲੱਗ ਕੇ ਖਖਾ। ਮੂਲ ਅੱਖਰ ਹੈ ਗੱਗਾ, ਬਿੰਦੀ ਲੱਗ ਕੇ ਗਗਾ। ਮੂਲ ਅੱਖਰ ਹੈ ਜੱਜਾ, ਬਿੰਦੀ ਲੱਗ ਕੇ ਜ਼ਜ਼ਾ। ਮੂਲ ਅੱਖਰ ਹੈ ਫੱਫਾ, ਬਿੰਦੀ ਲੱਗ ਕੇ ਫਫਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।